ਅਡੀ ਭੈਣਾ ਸਾਰੇ ਹੋਇਆ ਦਾ ਇਹਨੂੰ ਲੰਨਰ ਜੋ ਹੀ ਸਰ ਤੇ ਘਰ ਦੇ ਉਹਦੇ ਮੰਨਦੇ ਨਹੀਂ ਤੇ ਬਾਜ ਇਹਨਾਂ ਦਾ ਵਿਆਹ ਸੁਲਾਮੰਤੀ ਨਾ ਹੋ ਗਿਆ ਤੇ ਬਾਜ ਉਹਨਾਂ ਨੇ ਮਾਰਤੀ ਸਰ ਜੋ ਸਾਨੂੰ ਫੋਨ ਕੀਤਾ 4 ਵਜੇ ਤੇ 4:30 ਪੂਨੇ 5 ਅਸੀਂ ਪਹੁੰਚੇ ਆ ਤੇ 5 ਵਜੇ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਆ ਗਏ ਸਰ ਤੇ ਮੌਕੇ ਤੇ ਉਹਦੇ ਮੁੰਡੇ ਹੀ ਦੋ ਤੇ ਅੰਬਾ ਵੀ ਉੱਥੇ ਹੀ ਉਹਦੀ ਘਰ ਦੀ ਤੇ ਮੰਜੇ ਦੇ ਲੰਮੇ ਪਾਈ ਸੀ ਥੋੜੀ ਆ ਨੂੰਹਾਂ ਦੇ ਸਰ ਵੀ ਇਅਰ ਸੋਇਚ ਦੇ ਕੇ ਮਰ ਗਈ ਆ। ਅਹੀਂ ਸਰ ਧੌਣ ਤੇ ਦਾਗ ਵੇਖਿਆ। ਅਹੀਂ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ। ਉਹ ਆਏ ਤੇ ਪੋਸਟਮਾਰਟਮ ਹੋਇਆ ਸਰ। ਹਾਂਜੀ। ਤਾਂ ਹੁਣ ਇਹਦੇ ਵਿੱਚ ਕੀ ਦੀ ਅਸਤ ਹੋਈ ਓ ਜੀ? ਰਸਤੇ ਇੱਕ ਜਾਨੇ ਦੀ ਹੋਈ ਸਰ। ਤਾਂ ਤੁਹਾਡੀ ਕੀ ਮੰਗ ਹੈ? ਕੀ ਕਾਰਵਾਈ ਹੋਣੀ ਚਾਹੀਦੀ ਹੈ? ਅਸੀਂ ਕਾਰਵਾਈ ਇਹ ਮੰਗਦੇ ਆਂ ਪਿਆੜੀ ਕੁੜੀ ਨੂੰ ਇਨਸਾਫ ਮਿਲੇ। ਕੱਲ ਨੂੰ ਹੋਰ ਕਿਸ ਦੀ ਕੀ ਪੈਣਾ ਨਾ ਸਾਰੇ ਇਹ ਕੰਮ ਹੋਏ ਅਸੀਂ ਤੇ ਗਰੀਬ ਬੰਦੇ ਆਂ। ਕਿਰਾਏ ਤੇ ਰਹਿਨੇ ਸਰ। ਅਸੀਂ ਕੀ ਕਰ ਸਕਦੇ? ਮੁੰਡੇ ਦੇ ਨਾਲ ਕੋਈ ਗੱਲਬਾਤ ਰਹੀ ਹੈ ਬਾਹਰ ਜਿਹੜਾ ਗਿਆ ਦਵੇ ਨਹੀਂ ਸਰ ਸਾਡੇ ਨਾਲ ਕਦੀ ਉਹਦੀ ਗੱਲ ਹੀ ਨਹੀਂ ਹੋਈ ਇਹਨਾਂ ਦਾ ਨਾ ਆਪਸ ਵਿੱਚ ਪਰਿਵਾਰ ਚ ਲੜਾਈ ਝਗੜਾ ਚੱਲਦਾ ਸੀ ਸਹੁਰਿਆਂ ਨਾਲ ਜਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਜਿਹੜਾ ਦਾ ਘਰ ਵਾਲਾ ਰਾਜਿੰਦਰ ਕੋਰ ਦਾ ਪਤੀ ਗੋਰਾ ਉਹ ਦਵਾਈ ਰਿੰਦਾ ਸਹੁਰਿਆਂ ਨਾਲ ਨਹੀਂ ਬਣਦੀ ਨਹੀਂ ਇਹਨਾਂ ਨਾਲ ਮੈਂ ਅੱਜ ਕਰਾਈ ਸੀ ਨਿਹੜੀਆਂਮਾ ਰਹਿੰਦੀ ਸੀ ਤੇ ਜਿਹੜੀ ਗੱਲ ਸਾਡੇ ਸਾਹਮਣੇ ਆਈ ਆ ਕਿ ਸਹੁਰੇ ਨੇ ਗਲ ਕੁੱਟ ਕੇ ਮਾਰਤਾ ਜੀ ਸੋਹਰਾ ਮੁੰੇਰਾ ਵਿਆਹ ਕਰਵਾ ਲਦਾ ਹੋਇਆ ਜੀ 8 ਮਹੀਨੇ ਪਹਿਲਾਂ ਕੀ ਨਾਮ ਕੋਈ ਦਾ ਰਾਜਵਿੰਦਰ ਕੌਰ ਪਰ ਦੇਖੋ ਜਨਰ ਵਾਲੀ ਸਰ ਇਹ ਪੰਡੋਰੀ ਕਿਰਾਏ ਤੇ ਰਹਿੰਦੇ ਆ ਜੀ ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਤੇ ਅਸੀਂ ਕਿਰਾਏ ਤੇ ਰਹਿੰਦੇ ਆ ਤੇ ਪੰਡੋਰੀ ਵਿੱਚ ਵਿਆਹ ਹੋਇਆ ਹੈ ਜੀ ਤਾਂ ਮਾਰਿਆ ਕਿਦਾਂ ਗਿਆ ਜੀ ਇਹਨੇ ਸੋਹਰੇ ਵੱਲੋਂ ਗਲ ਕੁੱਟ ਕੇ ਮਾਰਿਆ ਗਿਆ ਤਾਂ ਗ੍ਰਿਫਤਾਰੀ ਪਾਈ ਗਈ ਜੀ ਇਹਦੇ ਵਿੱਚ ਸੋਹਰਾ ਗ੍ਰਿਫਤਾਰ ਹੈ ਜੀ ਰਾਤ ਦਾ ਸੋਹਰਾ ਅਸੀਂ ਸਵੇਰੇ ਸੋਹਰੇ ਨੂੰ ਗ੍ਰਿਫਤਾਰ ਕਰ ਲਿਆ ਜੀ ਕਾਰਵਾਈ ਚੱਲ ਰਹੀ ਹੈ ਜੀ ਐਸ ਐਚਓ ਸਾਹਿਬ ਖੁਦ ਤਕਦੀਸ਼ ਕਰ ਰਹੇ ਨੇ ਜੇ ਜਦੀ ਤਵਦੀਸ਼ ਜੋ ਕਾਰਵੀ ਅਮਜ ਲੈਂਦੀ ਜਾਊਗੀ